ਗੁਰੂ।
ਹੁਣ ਗੁਰੂ ਪਿਆਰੀ ਸਾਧ ਸੰਗਤ, ਅੱਜ ਦੀ ਦੁਨੀਆ ਜਿਹੜੀ ਹੈ ਸੰਦੇਹ ਨਾਲ ਭਰੀ ਹੋਈ ਹੈ। ਕਾਹਦੇ ਨਾਲ ਭਰੀ ਹੈ ਜੀ? ਸੰਦੇਹ ਨਾਲ ਭਰੀ ਹੈ। ਬੰਦਾ ਗੁਰੂ ਨੂੰ ਮੱਥਾ ਟੇਕਣ ਲੱਗੇ ਕਹਿ ਤਾਂ ਦਿੰਦਾ, ਸੱਚਿਆ ਪਾਤਸ਼ਾਹ ਮੇਰਾ ਇਹ ਕੰਮ ਹੈ, ਦਇਆ ਕਰ ਦੇਈਂ, ਕੰਮ ਕਰ ਦੇਈਂ, ਤੇ ਉੱਠਦੇ ਉੱਠਦੇ ਹੀ ਮਨ ਵਿੱਚ ਖਿਆਲ ਆ ਜਾਂਦਾ ਪਤਾ ਨਹੀਂ ਕੰਮ ਬਣਨਾ ਕਿ। ਹੁਣ ਗੁਰੂ ਪਿਆਰੀ ਸਾਧ ਸੰਗਤ, ਸੋਚ ਕੇ ਵੇਖੋ ਵੀ ਉਹ ਸਤਿਗੁਰ ਨੂੰ ਮੱਥਾ ਟੇਕਿਆ ਜਿਹੜਾ ਸਤਿਗੁਰ ਆਪ ਕਹਿੰਦਾ ਜੋ ਮੰਗੈ ਠਾਕਰ ਆਪਣੇ ਤੇ
ਸੋਈ ਸੋਈ
ਸੋਈ ਸੋਈ ਦੇਵੈ, ਤੇ ਉੱਥੇ ਮੱਥਾ ਟੇਕਣ ਵਾਲੇ ਦੇ ਮਨ ਵਿੱਚ ਸੰਦੇਹ ਆ ਜਾਂਦਾ ਹੈ, ਗੱਲ ਬਣੇਗੀ ਕਿਵੇਂ? ਭਾਈ ਮਰਦਾਨਾ ਜੀ ਦੀ ਘਰਵਾਲੀ ਨੇ ਇੱਕ ਦਿਨ ਭਾਈ ਮਰਦਾਨਾ ਜੀ ਨੂੰ ਕਿਹਾ, ਕਹਿੰਦੀ ਜੀ ਮੇਰੇ ਮਨ ਦੇ ਵਿੱਚ ਨਾ ਇੱਕ ਸ਼ੰਕਾ ਹੈ, ਪ੍ਰਸ਼ਨ ਹੈ। ਭਾਈ ਮਰਦਾਨਾ ਜੀ ਨੇ ਕਿਹਾ ਦੱਸ। ਕਹਿੰਦੀ ਜੀ ਮੈਂ ਸੁਣਦੀ ਹਾਂ ਤੁਹਾਡੇ ਤੋਂ ਬੜਾ ਕੁਛ, ਤੇ ਮੈਂ ਵੇਖਦੀ ਵੀ ਹਾਂ ਕਿ ਸਤਿਗੁਰ ਨਾਨਕ ਦੇਵ ਜੀ ਮਹਾਰਾਜ ਕਦੇ ਕਿਸੇ ਦੇ ਘਰ ਜਾਂਦੇ ਨੇ, ਕਦੇ ਰਾਜਿਆਂ ਦੇ, ਅਨੇਕਾਂ ਲੋਕਾਂ ਦੇ ਘਰਾਂ ਵਿੱਚ ਜਾਂਦੇ ਨੇ। ਤੁਹਾਡੇ ਤੋਂ ਮੈਂ ਬੜੀਆਂ ਗੱਲਾਂ ਸੁਣੀਆਂ। ਭਾਈ ਮਰਦਾਨਾ ਜੀ ਨੇ ਕਿਹਾ ਹਾਂ, ਫੇਰ? ਕਹਿੰਦੀ ਜੀ ਮੈਂ ਸੁਣੀਆਂ ਤੁਹਾਡੇ ਤੋਂ ਬੜੀਆਂ ਗੱਲਾਂ, ਤੁਸੀਂ ਕਹਿੰਦੇ ਹੋ ਕਿ ਗੁਰੂ ਨਾਨਕ ਮੇਰੇ ਮਿੱਤਰ ਨੇ, ਪਰ ਮੈਂ ਕਦੇ ਇਹ ਨਹੀਂ ਵੇਖਿਆ ਕਿ ਗੁਰੂ ਨਾਨਕ ਆਪਣੇ ਘਰ ਆਏ ਹੋਣ। ਭਾਈ ਮਰਦਾਨਾ ਜੀ ਨੇ ਜਦੋਂ ਇਹ ਗੱਲ ਸੁਣੀ ਤੇ ਸੁਣ ਕੇ ਕਹਿਣ ਲੱਗੇ, ਕਹਿੰਦੇ ਭਗਵਾਨ ਨੇ ਗੱਲ ਦੱਸ ਵੀ ਸਤਿਗੁਰ ਆਪਣੇ ਘਰ ਆਏ ਨਹੀਂ ਜਾਂ ਤੂੰ ਕਦੇ ਬੁਲਾਏ ਹੀ ਨਹੀਂ? ਗੁਰੂ ਪਿਆਰੀ ਸਾਧ ਸੰਗਤ, ਇਹ ਵੀ ਸੱਚ ਹੈ ਕਿ ਗੁਰੂ ਨੂੰ ਬੁਲਾਉਣ ਦਾ ਵੀ ਇੱਕ ਵੱਲ ਹੈ। ਜਦੋਂ ਕਿਹਾ ਕਿ ਤੂੰ ਬੁਲਾਏ ਨਹੀਂ, ਤੇ ਭਾਈ ਮਰਦਾਨਾ ਜੀ ਦੀ ਘਰਵਾਲੀ ਸੋਚਾਂ 'ਚ ਪੈ ਗਈ, ਕਹਿੰਦੀ ਜੀ ਇਹ ਵੀ ਸ਼ਾਇਦ ਹੋ ਸਕਦਾ ਮੈਂ ਬੁਲਾਏ ਨਾ ਹੋ। ਫਿਰ ਉਹ ਇੱਕ ਹੋਰ ਪ੍ਰਸ਼ਨ ਕਰਦੀ ਹੈ, ਕੀ ਗੁਰੂ ਨਾਨਕ ਸਾਡੇ ਘਰ ਆ ਜਾਣਗੇ? ਭਾਈ ਮਰਦਾਨਾ ਕਹਿੰਦਾ ਭਗਵਾਨ ਨੇ ਤੂੰ ਗੁਰੂ ਨਾਨਕ ਨਾਲ ਪ੍ਰੀਤ ਕਰ, ਤੈਨੂੰ ਨਹੀਂ ਜਾਣਾ ਪਏਗਾ, ਸਤਿਗੁਰ ਚੱਲ ਕੇ ਆਪ ਆ ਜਾਣਗੇ। ਆਖੋ ਸਤਨਾਮ ਚਰਨ ਸ਼ਰਨ ਗੁਰ ਏਕ ਪੈਡਾ ਜਾਏ ਚੱਲ, ਸਤਿਗੁਰ ਕੋਟ ਪੈਡਾ ਆਗੇ ਹੋਏ, ਉਹ ਆਪ ਆ ਜਾਣਗੇ।
ਵਾਹਿਗੁਰੂ। ਆਗੇ ਹੋਏ ਲੇਤ ਹੈ।
ਤੂੰ ਘਰਵਾਲੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਮੈਂ ਕਰਾਂ ਕੀ, ਕਿਸ ਵਿਧੀ ਨਾਲ ਬੁਲਾਵਾਂ ਗੁਰੂ ਨਾਨਕ ਨੂੰ? ਭਾਈ ਮਰਦਾਨਾ ਜੀ ਕਹਿੰਦੇ ਬੜੀ ਸੌਖੀ ਵਿਧੀ ਹੈ, ਤੂੰ ਅੱਜ ਜਿਹੜਾ ਪ੍ਰਸ਼ਾਦਾ ਬਣਾਉਣਾ ਨਾ ਉਹ ਸਤਿਗੁਰਾਂ ਦੇ ਖਾਣ ਵਾਸਤੇ ਪ੍ਰਸ਼ਾਦਾ ਬਣਾ। ਹੁਣ ਗੱਲ ਬੜੀ ਸਹਿਜ ਲੱਗਦੀ ਹੈ ਪਿਆਰੀ ਸੰਗਤ, ਕਹਿੰਦੇ ਨੇ ਗੱਲ ਸੁਣਨੀ ਬੜੀ ਸੌਖੀ ਹੈ, ਲੇਕਿਨ ਗੱਲ ਕਮਾਉਣੀ ਕਮਾਉਣੀ ਬੜੀ ਔਖੀ ਹੈ। ਸੁਣਨ ਦੇ ਵਿੱਚ ਬੜਾ ਸਭ ਕੁਝ ਸਰਲ ਲੱਗਦਾ ਹੈ, ਸੁਣਨ ਦੇ ਵਿੱਚ ਬੜਾ ਸੌਖਾ ਲੱਗਦਾ ਹੈ ਕਿ ਬੇਬੇ ਨਾਨਕੀ ਪ੍ਰਸ਼ਾਦਾ ਤਿਆਰ ਕਰਦੀ ਸੀ, ਤਵੇ ਤੇ ਪਾਉਂਦੀ ਸੀ, ਪ੍ਰਸ਼ਾਦਾ ਫੁੱਲਦਾ ਸੀ ਤੇ ਬੇਬੇ ਨਾਨਕੀ ਸੋਚਦੀ ਸੀ ਕਿ ਇਹ ਮੇਰੇ ਨਾਨਕ ਦੇ ਛਕਣ ਵਾਲਾ, ਤੇ ਗੁਰੂ ਨਾਨਕ ਪ੍ਰਗਟ ਹੋ ਜਾਂਦੇ ਸੀ। ਸੁਣਨ ਵਿੱਚ ਕਿੰਨਾ ਸਰਲ ਹੈ, ਪਰ ਕਮਾਉਣ ਵਿੱਚ ਬਹੁਤ ਔਖਾ ਹੈ। ਇਹ ਕਮਾਇਆ ਉਸ ਦਿਨ ਜਾਏਗਾ ਜਿਸ ਦਿਨ ਭਗਤ ਕਬੀਰ ਸਾਹਿਬ ਦੀਆਂ ਪੰਕਤੀਆਂ ਪ੍ਰਗਟ ਹੋਣਗੀਆਂ ਕਿ ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਔਰ ਪਾਛੈ ਲਾਗੈ ਹਰ ਫਿਰੈ ਕਹਿਤ ਕਬੀਰ।
ਨੀਰ ਕਬੀਰ।
ਗੁਰੂ ਪਿਆਰੀ ਸਾਧ ਸੰਗਤ, ਭਾਈ ਮਰਦਾਨਾ ਜੀ ਨੇ ਕਹਿ ਦਿੱਤਾ, ਘਰ ਵਾਲੀ ਨੂੰ ਤਾਂ ਚਾਅ ਚੜ੍ਹ ਗਿਆ ਕਿ ਕੰਮ ਹੀ ਬੜਾ ਸੌਖਾ ਹੈ। ਹੁਣ ਉਹਦੇ ਮਨ ਵਿੱਚ ਅੱਜ ਤਾਂਘ ਲੱਗ ਗਈ ਕਿ ਸਾਡੇ ਘਰ ਸਾਹਿਬ ਸ੍ਰੀ Guru Nanak Dev Ji ਮਹਾਰਾਜ ਨੇ ਆਉਣਾ ਹੈ। ਗੁਰੂ ਪਿਆਰੀ ਸਾਧ ਸੰਗਤ, ਹੋਰ ਕੋਈ ਵਿਚਾਰ ਨਹੀਂ ਹੈ, ਫਟਾਫਟ ਪ੍ਰਸ਼ਾਦਿਆਂ ਦੀ ਤਿਆਰੀ ਕਰਨ ਲੱਗੀ। ਭਾਈ ਮਰਦਾਨਾ ਜੀ ਸੋਚਾਂ 'ਚ ਪੈ ਗਏ, ਕਹਿੰਦੇ ਜੇ ਅੱਜ ਅੱਜ ਗੁਰੂ ਸਾਡੇ ਘਰ ਨਾ ਨਾ ਆਏ ਤੇ ਮੁਸ਼ਕਲਾਂ ਬੜੀਆਂ ਵੱਧ ਜਾਣਗੀਆਂ, ਇਹਦਾ ਭਰੋਸਾ ਟੁੱਟ ਜਾਏਗਾ, ਇਹਦਾ ਵਿਸ਼ਵਾਸ ਟੁੱਟ ਜਾਏਗਾ। ਭਾਈ ਮਰਦਾਨਾ ਜੀ ਕਹਿੰਦੇ ਅੱਜ ਮੈਂ ਹੀ ਆਪ ਜਾ ਕੇ ਖੁਦ ਜਾ ਕੇ ਕਹਿ ਕੇ ਆਉਣਾ। ਚਲੇ ਗਏ, ਸਤਿਗੁਰਾਂ ਵੱਲ ਜਾ ਰਹੇ ਨੇ, ਮਨ ਵਿੱਚ ਸੋਚਦੇ ਨੇ ਕਿ ਸੱਚੇ ਪਾਤਸ਼ਾਹ ਗੁਰੂ ਗਰੀਬ ਨਿਵਾਜ ਅੱਜ ਕਿਤੇ ਹੋਰ ਨਾ ਚਲੇ ਜਾਇਓ, ਇਸ ਗਰੀਬ ਦੀ ਬੇਨਤੀ ਮੰਨ ਲਿਓ, ਅੱਜ ਮੇਰੇ ਗਰੀਬ ਦੇ ਘਰ ਆ ਜਾਇਓ। ਔਰ ਗੁਰੂ ਪਿਆਰੀ ਸਾਧ ਸੰਗਤ, ਭਾਈ ਮਰਦਾਨਾ ਜੀ ਤੁਰਦੇ ਜਾ ਰਹੇ ਨੇ ਤੇ ਸੋਚਦੇ ਨੇ ਪਤਾ ਨਹੀਂ ਗੁਰੂ ਨਾਨਕ ਮਿਲਣਗੇ ਨਹੀਂ ਮਿਲਣਗੇ, ਡਰੇ ਹੋਏ ਵੀ ਨੇ, ਲੇਕਿਨ ਤੁਰੇ ਜਾ ਰਹੇ ਨੇ ਗੁਰੂ ਨਾਨਕ ਵੱਲ, ਗੁਰੂ ਵੱਲ ਤੁਰੇ ਜਾ ਰਹੇ ਨੇ। ਤੇ ਕੀ ਵੇਖਦੇ ਨੇ ਕਿ ਸਾਹਮਣੇ ਉਹ ਗੁਰੂ ਨਾਨਕ ਆਪ ਤੁਰੇ ਆ ਰਹੇ ਨੇ। ਹੁਣ ਗੁਰੂ ਪਿਆਰੀ ਸਾਧ ਸੰਗਤ, ਜਦੋਂ ਭਾਈ ਮਰਦਾਨਾ ਜੀ ਨੇ ਸਾਹਿਬ ਸ੍ਰੀ Guru Nanak Dev Ji ਮਹਾਰਾਜ ਨੂੰ ਵੇਖਿਆ, ਵੇਖ ਕੇ ਭਾਈ ਮਰਦਾਨਾ ਜੀ ਨੇ ਹੱਥ ਜੋੜੇ, ਮੱਥਾ ਟੇਕਿਆ, ਨਤਮਸਤਕ ਹੋਏ ਤੇ ਸਤਿਗੁਰਾਂ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ ਮਿਹਰਾਂ ਦੇ ਸਾਈਂ, ਰਾਜੇ ਮਹਾਰਾਜੇ ਜੀ ਦੀ ਸੇਵਾ ਕਰਦੇ ਨੇ, ਜਿਹਦੇ ਸਿਰ ਤੇ ਛਤਰ ਝੁੱਲਦੇ ਨੇ, ਜਿਹਨੂੰ ਦੇਵਤੇ ਆ ਕੇ ਜਿਹਦੀ ਸੇਵਾ ਵਿੱਚ ਤੁਰਦੇ ਨੇ, ਅੱਜ ਉਹ ਮਿਹਰਾਂ ਦਾ ਸਾਈਂ ਇਕੱਲਾ ਹੀ ਕਿੱਧਰ ਜਾ ਰਿਹਾ ਹੈ? ਅੱਜ ਉਹ ਮਿਹਰਾਂ ਦੇ ਸਾਈਂ ਇਕੱਲੇ ਹੀ ਕਿੱਥੇ ਤੁਰੇ ਜਾ ਰਹੇ ਨੇ? ਸਤਿਗੁਰ ਹੱਸ ਕੇ ਕਹਿੰਦੇ, ਮਰਦਾਨਿਆ ਅੱਜ ਤੇਰੇ ਘਰ ਸਾਡੇ ਵਾਸਤੇ ਪ੍ਰਸ਼ਾਦਾ ਤਿਆਰ ਹੋ ਰਿਹਾ, ਅੱਜ ਤੇਰੇ ਹੀ ਘਰ ਜਾ ਰਿਹਾ। ਆਖੋ ਸਤਨਾਮ। ਹੁਣ ਗੁਰੂ ਪਿਆਰੀ ਸਾਧ ਸੰਗਤ, ਭਾਈ ਮਰਦਾਨੇ ਨੇ ਜਦੋਂ ਇਹ ਸੁਣਿਆ ਨਾ, ਤੇ ਭਾਈ ਮਰਦਾਨਾ ਜੀ ਦੀਆਂ ਅੱਖਾਂ ਸੇਜਲ ਹੋ ਗਈਆਂ, ਚਰਨਾਂ 'ਚ ਡਿੱਗੇ, ਰੋਂਦੇ ਨੇ।
ਵਾਹਿਗੁਰੂ।
ਆਪਣੇ ਗੁਰੂ ਨੂੰ ਆਪਣੇ ਵੱਲ ਆਉਂਦਾ ਵੇਖ ਕੇ ਕਿਹੜਾ ਬੰਦਾ ਵੈਰਾਗੀ ਨਹੀਂ ਹੋ ਜਾਏਗਾ?
ਤੇ ਭਾਈ ਮਰਦਾਨਾ ਜੀ ਆਪਣੇ ਸਤਿਗੁਰ ਦੇ ਚਰਨਾਂ 'ਚ ਡਿੱਗੇ ਰੋਂਦੇ। ਸਤਿਗੁਰ ਕਹਿੰਦੇ, ਮਰਦਾਨਿਆ ਕੀ ਹੋ ਗਿਆ? ਕਹਿੰਦਾ, ਸੱਚਿਆ ਪਾਤਸ਼ਾਹ ਸੱਚੀ ਗੱਲ ਹੈ, ਜਿਹੜਾ ਕੰਮ ਮੈਂ ਅੱਜ ਤੱਕ ਨਹੀਂ ਕਰ ਪਾਇਆ ਨਾ, ਉਹ ਮੇਰੀ ਘਰਵਾਲੀ ਨੇ ਦੋ ਪ੍ਰਸ਼ਾਦਿਆਂ ਨਾਲ ਕਮਾਲ ਕਰ ਦਿੱਤਾ। ਸੱਚੇ ਪਾਤਸ਼ਾਹ, ਜਿਹੜੀ ਗੱਲ ਮੇਰੇ ਤੋਂ ਨਾ ਬਣੀ, ਉਹ ਮੇਰੀ ਧਰਮ ਪਤਨੀ ਦੇ ਭਰੋਸੇ ਨਾਲ, ਪ੍ਰੇਮ ਨਾਲ ਬਣ ਗਈ। ਸਤਿਗੁਰ ਕਹਿੰਦੇ, ਮਰਦਾਨਿਆ ਉਹ ਤੇਰੀ ਤਾਂ ਕਈ ਯੁੱਗਾਂ ਤੋਂ ਬਣੀ ਹੋਈ ਐ, ਓਏ ਅੱਜ ਤੇਰੇ ਪਰਿਵਾਰ ਦੀ ਬਣਾਉਣ ਚੱਲੇ ਆਂ। ਆਖੋ ਸਤਨਾਮ
ਵਾਹਿਗੁਰੂ।
ਉਹਦੇ ਘਰ ਗਏ ਸਤਿਗੁਰ, ਪ੍ਰਸ਼ਾਦਾ ਛਕਦੇ ਨੇ, ਸਾਖੀ ਇਹ ਕਹਿੰਦੀ ਹੈ। ਗੁਰੂ ਪਿਆਰੀ ਸਾਧ ਸੰਗਤ, ਕਦੇ ਵਿਚਾਰਿਓ ਕਿ ਤਕਲੀਫਾਂ ਦਾ ਜਾਲ ਜਿਹੜਾ ਬੁਣਿਆ ਜਾਂਦਾ ਹੈ, ਉਸ ਜਾਲ ਦੇ ਕਿਉਂ ਬੁਣਿਆ ਜਾ ਰਿਹਾ ਹੈ? ਕਿਉਂਕਿ ਇੱਕ ਕਮੀ ਆ ਗਈ ਹੈ, ਉਸ ਕਮੀ ਦਾ ਨਾਂ ਹੈ ਭਰੋਸਾ। ਉਹ ਭਰੋਸੇ ਦੀ ਕਮੀ ਆ ਗਈ, ਉਸ ਵਿਸ਼ਵਾਸ ਦੀ ਕਮੀ ਆ ਗਈ ਹੈ। ਅਸੀਂ ਇਤਿਹਾਸ ਵਿੱਚ ਸੁਣਦੇ ਹਾਂ, ਭਗਤ ਕਬੀਰ ਸਾਹਿਬ ਨੂੰ ਕਦੇ ਗੰਗਾ ਵਿੱਚ ਸੁੱਟਿਆ ਗਿਆ, ਹੱਥ ਪੈਰ ਬੰਨ੍ਹ ਕੇ, ਗੰਗਾ ਕੀ ਲਹਿਰ ਮੇਰੀ ਟੂਟੀ ਜੰਜੀਰ, ਮ੍ਰਿਗ ਛਾਲਾ ਪਰ ਬੈਠੇ ਕਬੀਰ। ਉਦਾਹਰਨਾਂ ਬਣੀਆਂ ਨੇ, ਪਰ ਗੁਰੂ ਪਿਆਰੀ ਸਾਧ ਸੰਗਤ ਧਿਆਨ ਰੱਖਣਾ, ਜ਼ਿੰਦਗੀ ਕਿਸ ਤਰ੍ਹਾਂ ਦਾ ਵਾਤਾਵਰਣ ਵੀ ਬਣਾ ਦੇਵੇ, ਲੇਕਿਨ ਨਾ ਤਾਂ ਨਿਤਨੇਮ ਛੱਡੋ ਤੇ ਨਾ ਗੁਰੂ ਤੋਂ ਭਰੋਸਾ ਛੱਡੋ। ਆਖੋ ਸਤਨਾਮ
ਵਾਹਿਗੁਰੂ।
ਇਹ ਦੋ ਚੀਜ਼ਾਂ ਕਦੇ ਨਾ ਛੱਡੋ, ਭਾਵੇਂ ਉਹ ਛੋਟਾ ਬੱਚਾ ਹੈ, ਭਾਵੇਂ ਉਹ ਬਜ਼ੁਰਗ ਹੈ, ਭਾਵੇਂ ਜਵਾਨ ਹੈ, ਨਿਤਨੇਮੀ ਬਣਨਾ, ਸਿਮਰਨ ਕਰਨਾ ਔਰ ਦੂਸਰਾ ਭਰੋਸਾ ਰੱਖਣਾ। ਭਰੋਸਾ ਕੀ ਹੈ ਜੀ? ਕਿ ਮੇਰਾ ਕਦੇ ਵੀ ਬੁਰਾ ਨਹੀਂ ਹੋ ਸਕਦਾ, ਮੈਨੂੰ ਸੁੱਖ ਮਿਲੇਗਾ, ਮੇਰੀ ਜ਼ਿੰਦਗੀ ਸਫਲ ਹੋਏਗੀ, ਮੈਂ ਕਦੇ ਪਰੇਸ਼ਾਨ ਨਹੀਂ ਹੋ ਸਕਦਾ। ਕਿਉਂ? ਕਿਉਂਕਿ ਜਿਸ ਕਾ ਸਾਹਿਬ ਡਾਢਾ ਹੋਏ ਤਿਸ ਕੋ ਮਾਰ ਨਾ ਸਕੈ ਗੁਰੂ ਪਿਆਰੀ ਸਾਧ ਸੰਗਤ, ਚੰਦ ਪੰਕਤੀਆਂ ਮੈਂ ਇੱਕ ਦਿਨ ਲਿਖੀਆਂ ਸੀ ਬੈਠੇ ਬੈਠੇ ਨੇ।
ਕੋਈ।
ਹਨੇਰੀਆਂ ਵੀ ਆਉਣੀਆਂ ਤੇ ਬੁੱਲੇ ਬੜੇ ਆਉਣਗੇ, ਕਿਉਂਕਿ ਦੁਨੀਆ ਨੂੰ ਵੇਖੀਦਾ ਨਾ ਪਿਆਰੀ ਸੰਗਤ, ਦੁਨੀਆ ਬੜੇ ਲੋਕ ਵਿਚਾਰੇ ਰੋਂਦੇ ਫਿਰਦੇ ਨੇ। ਮੈਂ ਇੱਕ ਵਾਰੀ ਹੁਸ਼ਿਆਰਪੁਰ ਸਾਈਡ ਗਿਆ, ਇੱਕ ਬਜ਼ੁਰਗ ਮਾਂ ਪਿਓ ਮਿਲੇ, ਮੇਰੇ ਕੋਲੇ ਆਏ, ਰੋਣ ਲੱਗ ਗਏ। ਮੈਂ ਕਿਹਾ ਬਜ਼ੁਰਗੋ ਕੀ ਹੋਇਆ? ਕਹਿੰਦੇ ਬਾਬਾ ਜੀ ਇੱਕੋ ਹੀ ਪੁੱਤ ਹੈ ਤੇ ਨਸ਼ਿਆਂ ਵਿੱਚ ਲੱਗਿਆ ਹੋਇਆ। ਗੁਰੂ ਪਿਆਰੀ ਸਾਧ ਸੰਗਤ, ਉਹਨੂੰ ਨਰਕ ਲੱਭਣ ਦੀ ਲੋੜ ਕਿੱਥੇ ਹੈ? ਉਹਦੇ ਲਈ ਤਾਂ ਇੱਥੇ ਹੀ ਨਰਕ ਹੈ। ਉਹ ਕੀ ਲੱਭੇਗਾ ਸੰਸਾਰ ਦੇ ਵਿੱਚ, ਕੀ ਖੱਟੇਗਾ ਸੰਸਾਰ ਦੇ ਵਿੱਚ? ਤੇ ਉਹ ਬਜ਼ੁਰਗ ਰੋਂਦੇ ਨੇ ਕਿਉਂਕਿ ਦੁਨੀਆ ਦੁਨੀਆ ਤਕਲੀਫਾਂ 'ਚ ਬਹੁਤ ਹੈ। ਕਾਰਨ ਕੀ ਹੈ ਕਿ ਬੱਚਿਆਂ ਦਾ ਸਾਈਕੋਲੋਜੀਕਲ ਸਿਸਟਮ ਅਪਸੈਟ ਹੋ ਰਿਹਾ ਹੈ। ਮੈਂ ਬੱਚਿਆਂ ਨੂੰ ਵੀ ਬੇਨਤੀ ਕਰਾਂਗਾ, ਕਿ ਸਾਡੇ ਨਿੱਕੇ ਜਿੰਨੇ ਵੀ ਬੱਚੇ ਨੇ, ਉਹ ਬੱਚੇ ਨਿਤਨੇਮੀ ਬਣਨ, ਸਿਮਰਨ ਕਰਨ। ਜ਼ਰੂਰੀ ਨਹੀਂ ਪੂਰਾ ਜਪਜੀ ਸਾਹਿਬ ਪੜ੍ਹਿਆ ਜਾ ਸਕੇ, ਮੂਲ ਮੰਤਰ ਪੜ੍ਹ ਲਓ, ਦਸ ਵਾਰ ਪੜ੍ਹ ਲਓ, ਵੀਹ ਵਾਰ ਪੜ੍ਹ ਲਓ। ਗੁਰੂ ਇੱਕ ਵਾਰੀ ਧਿਆਇਆ ਜਾਏਗਾ ਤੇ ਗੁਰੂ ਸੌ ਵਾਰ ਕਿਰਪਾ ਕਰਦਾ ਹੈ। ਆਖੋ ਸਤਨਾਮ
ਵਾਹਿਗੁਰੂ।
ਤੋ ਜ਼ਿੰਦਗੀ ਕੈਸੀ ਵੀ ਹੋਵੇ ਪਿਆਰੀ ਸੰਗਤ, ਹਨੇਰੀਆਂ ਵੀ ਆਉਣੀਆਂ ਤੇ ਬੁੱਲੇ ਬੜੇ ਆਉਣਗੇ, ਰੱਖੀ ਤੂੰ ਭਰੋਸੇ ਵਾਲਾ ਚਾਅ ਨੀ ਸੰਗ ਤੇ, ਰੱਖੀ ਤੂੰ ਭਰੋਸੇ ਵਾਲਾ ਚਾਅ।
ਹਨੇਰੀਆਂ ਵੀ ਆਉਣੀਆਂ ਤੇ ਬੁੱਲੇ ਬੜੇ ਆਉਣਗੇ, ਹਨੇਰੀਆਂ ਵੀ ਆਉਣੀਆਂ ਤੇ ਬੁੱਲੇ ਬੜੇ ਆਉਣਗੇ, ਰੱਖੀ ਤੂੰ ਭਰੋਸੇ ਵਾਲਾ ਚਾਅ ਨੀ ਸੰਗ ਤੇ, ਰੱਖੀ ਤੂੰ ਭਰੋਸੇ ਵਾਲਾ ਚਾਅ।
ਨੀ ਸੰਗ ਤੇ। ਸਭ ਨੂੰ ਸੰਭਾਲਦਾ ਤੇ ਸਭ ਨੂੰ ਏ ਪਾਲਦਾ ਏ, ਸਭ ਨੂੰ ਸੰਭਾਲਦਾ ਤੇ ਸਭ ਨੂੰ ਏ ਪਾਲਦਾ ਏ, ਮਨ ਇਹਦੇ ਨਾਮ ਵਿੱਚ ਲਾ ਨੀ ਸੰਗ ਤੇ, ਮਨ ਇਹਦੇ ਨਾਮ ਵਿੱਚ ਲਾ।
ਸਭ ਨੂੰ ਸੰਭਾਲਦਾ ਤੇ ਸਭ ਨੂੰ ਉਹ ਪਾਲਦਾ ਏ, ਸਭ ਨੂੰ ਸੰਭਾਲਦਾ ਤੇ ਸਭ ਨੂੰ ਉਹ ਪਾਲਦਾ ਏ, ਮਨ ਇਹਦੇ ਨਾਮ ਵਿੱਚ ਲਾ ਨੀ ਸੰਗ ਤੇ, ਮਨ ਇਹਦੇ ਨਾਮ ਵਿੱਚ ਲਾ।
ਨੀ ਸੰਗ ਤੇ। ਜਪੋ ਹਨੇਰੀਆਂ ਵੀ ਆਉਣੀਆਂ ਤੇ ਬੁੱਲੇ ਬੜੇ, ਹਨੇਰੀਆਂ ਵੀ ਵਾਹ ਵਾਹ, ਰੱਖੀ ਤੂੰ ਭਰੋਸੇ ਵਾਲਾ ਨੀ ਸੰਗ ਤੇ, ਰੱਖੀ ਤੂੰ ਭਰੋਸੇ ਵਾਲਾ ਚਾਅ ਨੀ ਸੰਗ ਤੇ।
ਚਾ ਤੇ ਰੱਖੀ ਤੂੰ ਭਰੋਸੇ ਵਾਲਾ ਚਾ।
ਛੱਡੀ ਨਾ ਦਵਾਰਾ ਇਸ ਸਾਈਂ ਦਾ ਬੰਦਿਆ, ਛੱਡੀ ਨਾ ਦਵਾਰਾ ਇਸ ਸਾਈਂ ਦਾ ਬੰਦਿਆ, ਛੱਡੀ ਨਾ ਦਵਾਰਾ ਇਸ ਸਾਈਂ ਦਾ ਬੰਦਿਆ, ਛੱਡੀ ਨਾ ਦਵਾਰਾ ਇਸ।
ਇਸ ਸਾਈਂ ਦਾ ਉਹ ਬੰਦਿਆ,
ਵੰਡਦਾ ਏ ਖੈਰਾਂ ਆਪੇ ਆ ਨੀ ਸੰਗ ਤੇ, ਵੰਡਦਾ ਏ ਖੈਰਾਂ ਆਪੇ ਆ, ਛੱਡੀ ਨਾ ਦਵਾਰਾ
ਦੁਆਰਾ ਇਸ ਸਾਈਂ ਦਾ ਉਹ ਬੰਦਿਆ, ਛੱਡੀ ਨਾ ਦੁਆਰਾ ਇਸ ਸਾਈਂ ਦਾ ਉਹ ਬੰਦਿਆ, ਵੰਡਦਾ ਏ ਖੈਰਾਂ ਆਪਿਆ ਨੀ ਸੰਗ
ਵੰਡਦਾ ਏ ਖੈਰਾਂ ਆਪੇ ਆ ਨੀ ਸੰਗ ਵੰਡਦਾ ਏ
ਕਹਿਣਾ ਦਾ ਪਿਆ।
ਹਨੇਰੀਆਂ ਵੀ ਆਉਣੀਆਂ ਤੇ ਬੁੱਲੇ ਬੜੇ, ਹਨੇਰੀਆਂ ਵੀ ਵਾਹ ਵਾਹ,
ਮੇਰੀਆਂ ਵੀ ਆਉਣੀਆਂ ਤੇ ਬੜੇ ਆਉਣਗੇ
ਰੱਖੀ ਤੂੰ ਭਰੋਸੇ ਵਾਲਾ ਚਾ ਨੀ,
ਸੰਗ ਤੇ,
ਰੱਖੀ ਤੂੰ ਭਰੋਸੇ ਵਾਲਾ ਚਾ ਨੀ ਸੰਗ ਤੇ।
ਨੀ ਸੰਗ ਤੇ ਰੱਖੀ ਤੂੰ ਭਰੋਸੇ ਵਾਲਾ ਚਾ।
ਗੁਰੂ ਪਿਆਰੀ ਸਾਧ ਸੰਗਤ, ਸਾਰੇ ਮਿਲ ਕੇ ਆਪਣੇ ਸਤਿਗੁਰ ਨੂੰ ਕਹਿ ਦਿਓ, ਦਾਤਾ ਭੁੱਲਾਂ ਚੁੱਕਾਂ ਔਗਣਾਂ ਨੂੰ ਮਾਫ ਕਰੀ ਮਾਲਕਾ, ਭੁੱਲਾਂ ਚੁੱਕਾਂ ਔਗਣਾਂ ਨੂੰ ਮਾਫ ਕਰੀ ਮਾਲਕਾ, ਸਭਨਾਂ ਦੇ ਬੇੜੇ ਬੰਨੇ ਲਾ ਮਾਲਕਾ, ਸਭਨਾਂ ਦੇ ਬੇੜੇ ਬੰਨੇ ਲਾ।
ਭੁੱਲਾਂ ਚੁੱਕਾਂ ਔਗਣਾਂ ਨੂੰ ਮਾਫ ਕਰੀ ਮਾਲਕਾ, ਭੁੱਲਾਂ ਚੁੱਕਾਂ ਔਗਣਾਂ ਨੂੰ ਮਾਫ ਕਰੀ ਮਾਲਕਾ, ਸਭਨਾਂ ਦੇ ਵਿਹੜੇ ਬੰਨੇ ਲਾ
ਭੁੱਲਾਂ ਚੁੱਕਾਂ ਹਾਂ ਸਭਨਾਂ ਦੇ ਬੇੜੇ ਬੰਨੇ ਲਾ ਮੇਰੇ ਮਾਲਕਾ, ਸਭਨਾਂ ਦੇ।
ਸਭਨਾਂ ਦੇ ਵਿਹੜੇ ਬੰਨੇ ਲਾ।
ਜਪੋ ਹਨੇਰੀਆਂ ਵੀ ਆਉਣੀਆਂ ਤੇ ਬੁੱਲੇ ਬੜੇ, ਹਨੇਰੀਆਂ ਵੀ
ਬੁੱਲੇ ਬੜੇ ਆਉਣਗੇ ਨੀਆਂ ਤੇ ਬੁੱਲੇ ਬੜੇ ਆਉਣਗੇ,
ਰੱਖੀ ਤੂੰ ਭਰੋਸੇ ਵਾਲਾ ਚਾ ਨੀ ਸੰਗ ਤੇ, ਰੱਖੀ ਤੂੰ ਭਰੋਸੇ ਵਾਲਾ ਚਾ ਨੀ ਸੰਗ ਤੇ,
ਤੇ ਰੱਖੀ ਤੂੰ ਭਰੋਸੇ ਵਾਲਾ ਚਾ ਸੰਗ ਤੇ, ਰੱਖੀ ਤੂੰ ਭਰੋਸੇ ਵਾਲਾ ਚਾ,
ਨੀ ਸੰਗ ਤੇ, ਨੀ ਸੰਗ ਤੇ,
ਰੱਖੀ ਤੂੰ ਭਰੋਸੇ ਵਾਲਾ ਚਾ,
ਨੀ ਸੰਗ ਤੇ ਰੱਖੀ ਆਹਾ।
ਰੱਖੀ ਤੂੰ ਭਰੋਸੇ ਵਾਲਾ ਚਾ।
ਸੋ ਗੁਰੂ ਪਿਆਰੀ ਸਾਧ ਸੰਗਤ, ਸਤਿਗੁਰ ਕਿਰਪਾ ਕਰਨ ਜੀ, ਸਾਡਾ ਮਨ ਆਪਣੇ ਸਤਿਗੁਰ ਦੇ ਚਰਨਾਂ 'ਚ ਲੱਗਿਆ ਰਵੇ, ਭਰੋਸਾ ਬਣਿਆ ਰਵੇ। ਔਰ ਗੁਰੂ ਪਿਆਰੀ ਸਾਧ ਸੰਗਤ, ਮੈਂ ਫਿਰ ਬੇਨਤੀਆਂ ਕਰਦਾ ਹਾਂ, ਮੈਂ ਕੱਲ੍ਹ ਵੀ ਕਿਹਾ ਸੀ ਕਿ ਪੜ੍ਹਾਂਗੇ ਤਾਂ ਕਿੰਨਾ ਕੁ ਪੜ੍ਹ ਲਵਾਂਗੇ, ਇਕੱਠਾ ਕਰਾਂਗੇ ਤਾਂ ਕਿੰਨਾ ਕੁ ਕਰ ਲਵਾਂਗੇ। ਜ਼ਿੰਦਗੀ ਨੂੰ ਸਹੀ ਢੰਗ ਨਾਲ ਜਿਉਣ ਦਾ ਵੱਲ ਹੈ, ਸਿਮਰਨ ਨਾਲ ਜੁੜੇ ਰਹੋ, ਕਿਉਂਕਿ ਬਾਕੀ ਚੀਜ਼ਾਂ ਤਾਂ ਆਪੇ ਹੀ ਪ੍ਰਗਟ ਹੋ ਜਾਂਦੀਆਂ। ਬੰਦੇ ਨੂੰ ਐਨਰਜੀ ਚਾਹੀਦੀ ਹੈ, ਬਲ ਚਾਹੀਦਾ ਹੈ, ਤਾਕਤ ਚਾਹੀਦੀ ਹੈ, ਉਹ ਸਤਿਗੁਰ ਆਪੇ ਹੀ ਬਖਸ਼ਿਸ਼ਾਂ ਕਰੀ ਜਾਂਦਾ ਹੈ। ਸਾਡਾ ਧਰਮ ਹੈ ਜਿੰਨਾ ਹੋ ਸਕਦਾ ਹੈ ਗੁਰੂ ਦੀ ਸ਼ਰਨ ਵਿੱਚ ਰਹੀਏ, ਸਤਿਗੁਰ ਦੇ ਸਿਮਰਨ ਵਿੱਚ ਰਹੀਏ, ਸਾਧ ਸੰਗਤ ਵਿੱਚ ਰਹੀਏ। ਔਰ ਗੁਰੂ ਪਿਆਰੀ ਸਾਧ ਸੰਗਤ, ਜਾਂਦੇ ਜਾਂਦੇ ਗੱਲ ਕਵਾਂ ਕਿ ਬਿਨਾਂ ਗੱਲੋਂ ਰੋਣਾ ਛੱਡ ਦੇ ਤੇ ਦੂਜਿਆਂ ਦੇ ਪਾਪ ਧੋਣਾ।
ਬੜੀ ਬੜਾ ਕੁਝ ਚੱਲ ਰਿਹਾ ਸਮਾਜ ਦੇ ਵਿੱਚ, ਉਸ ਤੋਂ ਬਚਣਾ ਪਏਗਾ। ਅੱਜ ਦੀ ਦੁਨੀਆ ਰੱਬ ਸਮਝਾਉਣਾ ਚਾਹੁੰਦੀ ਹੈ, ਪਰ ਕਿਸੇ ਤੋਂ ਸਮਝਾਇਆ ਨਹੀਂ ਜਾ ਰਿਹਾ। ਤੁਸੀਂ ਜਿਹਨੂੰ ਮਰਜ਼ੀ ਸੁਣ ਕੇ ਵੇਖ ਲਓ, ਤੁਸੀਂ ਕਿਸੇ ਮਹਾਂਪੁਰਸ਼ ਕੋਲੇ ਬਹਿ ਜਾਓ, ਮੈਂ ਨਹੀਂ ਕਹਿੰਦਾ, ਸਤਿਗੁਰ ਕਹਿੰਦੇ ਜੇ ਰੱਬ ਸਮਝਣਾ ਨਾ ਤੇ ਕਿਸੇ ਨੂੰ ਉੱਚੀ ਉੱਚੀ ਬੋਲਦੇ ਨੂੰ ਸੁਣਨ ਦੀ ਲੋੜ ਨਹੀਂ ਹੈ। ਤੂੰ ਕਿਸੇ ਸਿਮਰਨ ਦੇ ਰਸੀਏ ਮਹਾਂਪੁਰਸ਼ ਕੋਲੇ ਜਾ ਕੇ ਚੁੱਪ ਕਰਕੇ ਬਹਿ ਜਾ, ਤੇ ਬੈਠਣ ਨਾਲ ਕੀ ਹੋਏਗਾ? ਸਾਧ ਕੈ ਸੰਗ ਬੁਝੈ ਪ੍ਰਭ। ਗੁਰੂ ਪਿਆਰੀ ਸਾਧ ਸੰਗਤ, ਇਹ ਪੰਕਤੀਆਂ ਸਤਿਗੁਰਾਂ ਦੀਆਂ ਨੇ ਤੇ ਪੰਕਤੀਆਂ ਚਰਿਤਾਰਥ ਵੀ ਹੁੰਦੀਆਂ ਨੇ, ਪ੍ਰਮਾਣ ਬੜੇ ਨੇ, ਲੇਕਿਨ ਕੁਝ ਸਮੇਂ ਦੀਆਂ ਹੱਦਬੰਦੀਆਂ ਨੇ ਜੀ। ਔਰ ਫਿਰ ਮੈਂ ਕਹਿ ਦੇਵਾਂ, ਦੁਨੀਆ ਰੱਬ ਨੂੰ ਸਮਝਾਉਣਾ ਚਾਹੁੰਦੀ ਹੈ, ਬੜਾ ਕੁਝ ਕਹਿੰਦੀ ਹੈ, ਪਰ ਰੱਬ ਸਮਝਾਇਆ ਨਹੀਂ ਜਾ ਪਾ ਰਿਹਾ। ਉਹ ਸਮਝ ਕਦੋਂ ਆਉਂਦਾ ਹੈ? ਇਸੇ ਲਈ ਮੈਂ ਸਾਧੂਆਂ ਬਾਰੇ ਬੜਾ ਕੁਝ ਕਹਿੰਦਾ, ਸਾਧੂਆਂ ਦੀਆਂ ਗੱਲਾਂ ਬੜੀਆਂ ਕਰਦਾ। ਕਾਰਨ ਕੀ ਹੈ ਜੀ? ਕਿਉਂਕਿ ਸਾਧੂ ਜਨ ਜਿਹੜੇ ਨੇ, ਸੰਤ ਜਨ ਜਿਹੜੇ ਨੇ, ਉਹਨਾਂ ਨੇ ਹੀ ਇਸ ਜੱਗ ਨੂੰ ਸਿਮਰਨ ਦਾ ਵੱਲ ਦਿੱਤਾ। ਧੰਨ ਧੰਨ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਵਰਗੇ ਸਿਮਰਨ ਦੇ ਰਸੀਏ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਵਰਗੇ ਸਿਮਰਨ ਦੇ ਰਸੀਏ, ਧੰਨ ਧੰਨ ਸੰਤ ਬਾਬਾ ਮੀਹਾਂ ਸਿੰਘ ਜੀ ਮਹਾਰਾਜ ਵਰਗੇ ਸਿਮਰਨ ਦੇ ਰਸੀਏ, ਬਾਬਾ ਅਜਮੇਰ ਸਿੰਘ ਜੀ ਮਹਾਰਾਜ ਵਰਗੇ ਸਿਮਰਨ ਦੇ ਰਸੀਏ, ਜਿਹੜੇ ਬੰਦਗੀ ਕਰੀ ਜਾਂਦੇ, ਸਹਿਜ ਨੇ, ਸਰਲ ਨੇ। ਔਰ ਉਹਨਾਂ ਲੋਕਾਂ ਕੋਲੇ ਬਹਿ ਕੇ ਵੀ ਰੱਬ ਸਮਝ ਆ ਜਾਂਦਾ। ਚੁੱਪ ਕਰਕੇ ਬਹਿ ਜਾਓ ਨਾ ਜੀ ਕੁਝ ਘੜੀਆਂ, ਤੇ ਉੱਥੇ ਵੀ ਬੈਠਣ ਨਾਲ ਗੱਲ ਬਣ ਜਾਂਦੀ ਏ। ਸੋ ਇਸ ਲਈ ਮਹਾਂਪੁਰਸ਼ਾਂ ਦਾ ਨਿਰੰਤਰ ਸੰਗ ਕਰੋ, ਸਿਮਰਨ ਕਰਨ ਵਾਲਿਆਂ ਦਾ ਨਿਰੰਤਰ ਸੰਗ ਕਰੋ। ਸੋ ਇੰਨੇ ਸ਼ਬਦ ਕਹਿੰਦੇ ਹੋਏ ਬਾਣੀ ਨੂੰ ਵਿਰਾਮ ਦਿੰਦੇ ਹਾਂ ਜੀ। ਆਖਰੀ ਪੰਕਤੀਆਂ ਚਾਰ ਕਿ ਬਿਨਾਂ ਗੱਲੋਂ ਰੋਣਾ ਛੱਡ ਦੇ, ਦੂਜਿਆਂ ਦੇ ਪਾਪ ਧੋਣਾ ਛੱਡ ਦੇ, ਕਰ ਲੈ ਕੁਝ ਨੇਕ ਕਮਾਈਆਂ ਬੰਦਿਆ, ਵਿਹਲੇ ਬਹਿ ਕੇ ਸਮਾਂ ਗਵਾਉਣਾ ਛੱਡ ਦੇ। ਸੋ ਇੰਨੇ ਸ਼ਬਦ ਕਹਿੰਦੇ ਹੋਏ ਬਾਣੀ ਨੂੰ ਵਿਰਾਮ ਦਿੰਦੇ ਹਾਂ ਜੀ। ਭੁੱਲਾਂ ਚੁੱਕਾਂ ਦੀਆਂ ਮਾਫੀਆਂ ਦੇਣੀਆਂ, ਧੰਨਵਾਦੀ ਹਾਂ ਸਾਰੀ ਪ੍ਰਬੰਧਕ ਕਮੇਟੀ ਦੇ, ਮਹਾਂਪੁਰਸ਼ਾਂ ਦੇ, ਔਰ ਕੋਟਾਨ ਕੋਟ ਸ਼ੁਕਰਾਨਾ ਕਰਦੇ ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਿਨ੍ਹਾਂ ਨੇ ਆਪਣੇ ਚਰਨਾਂ ਵਿੱਚ ਬਹਿਣ ਦਾ ਸੁਭਾਗ ਦਿੱਤਾ ਹੈ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।